ਇਹ ਨੇ ਜੀ ਬਗਲਿਆਂ ਦੇ ਆਲ੍ਹਣੇ। ਤੇ ਬਗਲਾ ਇੱਕ ਇਹੋ ਜਿਹਾ ਪੰਛੀ ਏ ਵੀ ਜਿਹੜਾ ਕਬੀਲਿਆਂ ਦੇ ਵਿੱਚ ਰਹਿੰਦਾ। ਆਮ ਤੌਰ ਤੇ ਪੰਛੀ ਜਿਵੇਂ ਚਿੜੀਆਂ ਹੋ ਗਈਆਂ, ਕੋਈ ਵੀ ਜਿਹੜੇ ਆਪਣੇ ਹੁੰਦੇ ਨੇ ਪਰਿੰਦੇ, ਉਹ ਦਰਖਤ ਦੇ ਉੱਤੇ ਕੱਲੇ ਕੱਲੇ ਵੀ ਆਲ੍ਹਣਾ ਪਾ ਲੈਂਦੇ ਨੇ ਤੇ ਰਹਿ ਲੈਂਦੇ ਨੇ। ਪਰ ਜਿਹੜੇ ਇਹ ਬਗਲੇ ਨੇ, ਬਗਲਿਆਂ ਦੀ ਪ੍ਰਜਾਤੀ ਜਿਹੜੀ ਆ, ਇਹ ਇਹੋ ਜਿਹੀ ਆ ਬਈ ਇਹ ਕਬੀਲਿਆਂ ਦੇ ਵਿੱਚ ਰਹਿਣਾ ਪਸੰਦ ਕਰਦੇ ਨੇ। ਕਦੇ ਵੀ ਕਿਤੇ ਵੀ ਆਪਾਂ ਨੂੰ ਬਗਲੇ ਦੇ ਆਲ੍ਹਣੇ ਵੈਸੇ ਤਾਂ ਬਹੁਤ ਘੱਟ ਦੇਖਣ ਨੂੰ ਮਿਲਣਗੇ, ਪਹਿਲੀ ਤਾਂ ਗੱਲ ਹੈ, ਪਰ ਜੇ ਕਿਤੇ ਵੇਖਣ ਨੂੰ ਮਿਲਣਗੇ ਵੀ ਬਗਲੇ ਦਾ ਆਲ੍ਹਣਾ ਜਿੱਥੇ ਵੀ ਹੋਊਗਾ, ਇੱਕ ਨਹੀਂ ਹੋਊਗਾ, ਉੱਥੇ ਝੁੰਡ ਰਹਿੰਦੇ ਨੇ ਬਗਲਿਆਂ ਦੇ। ਜਿੱਦਾਂ ਆਹ ਕਿੱਕਰ ਆ, ਇੱਥੇ ਤਿੰਨ ਚਾਰ ਕਿੱਕਰਾਂ ਨੇ ਇਹੋ ਜਿਹੀਆਂ ਜਿਨ੍ਹਾਂ ਦੇ ਸਿਰਫ ਤੇ ਸਿਰਫ ਬਗਲਿਆਂ ਦੇ ਆਲ੍ਹਣੇ ਨੇ, ਹੋਰ ਕੋਈ ਇੱਥੇ ਪੰਛੀ ਨਹੀਂ ਰਹਿੰਦਾ। ਤੇ ਇਹ ਕਬੀਲਿਆਂ ਦੇ ਵਿੱਚ ਝੁੰਡ ਬਣਾ ਕੇ ਰਹਿੰਦੇ ਨੇ। ਇਕੱਲਾ ਰਹਿਣਾ ਬਗਲਾ ਪਸੰਦ ਨਹੀਂ ਕਰਦਾ ਤੇ ਬਗਲੇ ਦਾ ਆਲ੍ਹਣਾ ਬਹੁਤ ਘੱਟ ਦੇਖਣ ਨੂੰ ਆਪਾਂ ਨੂੰ ਮਿਲਦਾ। ਦੇਖੋ ਤੁਸੀਂ, ਆਹ ਜਿਹੜਾ ਕਿੱਕਰ ਹੈ, ਇਹਦੇ ਉੱਤੇ ਬਗਲੇ ਹੀ ਬਗਲੇ ਆਲ੍ਹਣੇ ਪਾਏ ਹੋਏ ਨੇ। ਉਹ ਕੁਛ ਬੈਠੇ ਨੇ ਅੱਗੇ ਵੀ, ਮੈਂ ਥੋੜ੍ਹਾ ਜ਼ੂਮ ਕਰਕੇ ਦਿਖਾਉਣਾ। ਤੇ ਇੱਥੇ ਕਾਫੀ ਕਿੱਕਰਾਂ ਨੇ, ਇੱਥੇ ਚਾਰ ਪੰਜ ਕਿੱਕਰ ਇਹੋ ਜਿਹੇ ਨੇ ਜਿਨ੍ਹਾਂ ਦੇ ਸਿਰਫ ਤੇ ਸਿਰਫ ਬਗਲੇ ਰਹਿੰਦੇ ਨੇ। ਤੇ ਇਹ ਕੁਦਰਤੀ ਦ੍ਰਿਸ਼ ਮੈਨੂੰ ਬਹੁਤ ਵਧੀਆ ਲੱਗਾ, ਪਸੰਦ ਆਇਆ। ਮੈਂ ਕਿਹਾ ਕਿ ਸ਼ੇਅਰ ਕੀਤਾ ਜਾਵੇ ਸਾਰਿਆਂ ਨਾਲ।